ਹਾਂਜੀ ਦੋਸਤੋ, ਸੱਜਣੋ, ਭਰਾਵੋ, ਕੀ ਹਾਲ ਚਾਲ ਤੁਹਾਡਾ? Welcome ਹੋ ਗਿਆ ਜੀ ਸਾਰੇ ਹੀ ਕਬੂਤਰਬਾਜ਼ ਸ਼ੌਕੀਨਾਂ ਦਾ ਸਾਡੇ ਚੈਨਲ pigeon Unplugged ਤੇ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਜਲਦੀ ਤੋਂ ਜਲਦੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਜਿਹੜੀ ਆਉਣ ਵਾਲੀ ਵੀਡੀਓ ਆ ਉਹਦੇ ਅਪਡੇਟ ਹੋ ਸਕੇ। ਤੇ ਧੁੱਪ ਚੜ੍ਹੀ ਆ, ਬਾਰਾਂ ਨੂੰ ਸੂਈ ਟੱਚ ਕਰ ਰਹੀ ਆ ਤੇ ਗਰਮੀ ਵਧੀਆ ਹੋ ਗਈ ਆ, ਦੋ ਤਿੰਨ ਦਿਨਾਂ ਤੋਂ ਵਧੀਆ ਸੀਜ਼ਨ ਚੱਲ ਰਿਹਾ। ਤੇ ਹੋਰ ਸੁਣਾਓ ਸਾਰੇ ਭਰਾਵਾਂ ਦਾ ਕੀ ਹਾਲ ਚਾਲ? ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਬੜਾ ਸ਼ੁਕਰੀਆ ਅਦਾ ਕਰਦਾ ਕਿ ਪਿਛਲੀ ਜਿਹੜੀ ਆਪਾਂ ਵੀਡੀਓ ਪਾਈ ਹੈ, ਬਹੁਤ ਵਧੀਆ ਐਪਰੀਸ਼ੀਏਟ ਕੀਤਾ ਸਾਰੇ ਵੀਰਾਂ ਨੇ। ਤੇ ਇਸ ਤਰ੍ਹਾਂ ਐਪਰੀਸ਼ੀਏਟ ਕਰਿਆ ਕਰੋ ਔਰ ਕਮੈਂਟ ਕਰਿਆ ਕਰੋ ਜ਼ਰੂਰ। ਤੇ ਇਸੇ ਦੇ ਮੁਤੱਲਕ ਅੱਜ ਇੱਕ ਬਹੁਤ ਹੀ ਵਧੀਆ ਨਾਯਾਬ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਇੱਕ ਨੁਕਤਾ, ਨੁਸਖਾ ਜਾਂ ਖੇਡ ਪਾਣੀ ਕਹਿ ਲਓ ਕਬੂਤਰਾਂ ਨੂੰ ਉਡਾਉਣ ਦਾ, ਜੋ ਸਾਡੇ ਪੁਰਾਤਨ ਸਮਿਆਂ 'ਚ ਸਾਡੇ ਪੁਰਾਣੇ ਉਸਤਾਦਾਂ ਨੇ ਬਣਾਇਆ, ਹਜੇ ਤੱਕ ਵੀ ਉਹਦਾ ਓਨਾ ਹੀ ਰਿਜ਼ਲਟ ਆ, ਲੇਕਿਨ ਲਾਉਣਾ ਕਿਸੇ ਨੂੰ ਨਹੀਂ ਆਉਂਦਾ। ਬਹੁਤ ਘੱਟ ਗਿਣੇ ਚੁਣੇ ਪ- ਬੰਦਿਆਂ ਨੂੰ ਪਤਾ ਉਹਦੇ ਬਾਰੇ। ਤੇ ਕੋਈ ਖਰਚਾ ਨਹੀਂ, ਸਿਰਫ ਦਸ ਰੁਪਈਆਂ ਦਾ ਕੰਮ ਬਸ, ਦਸ ਜਾਂ ਵੀਹ ਰੁਪਈਏ ਦਾ। ਤੇ ਕਬੂਤਰ ਵੀ ਨਹੀਂ ਗਲਤ ਹੁੰਦਾ ਤੇ ਕਬੂਤਰ ਉੱਡ ਕੇ ਵੀ ਘਰ ਬਹਿੰਦਾ, ਠੀਕ ਹੈ ਜੀ। ਤੇ ਗੱਲ ਕਰ ਰਿਹਾ ਮੈਂ ਮੁਸ਼ਕਪੂਰ ਦੀ। ਕਬੂਤਰ ਨੂੰ ਮੁਸ਼ਕਪੂਰ ਕਿਵੇਂ ਲਾਉਣਾ, ਕਿਵੇਂ ਮੁਸ਼ਕਪੂਰ ਮਾਰਨਾ, ਮੁਸ਼ਕਪੂਰ ਦਾ ਫੰਕਸ਼ਨ ਕੀ ਹੈ, ਕਬੂਤਰ ਕਿਵੇਂ ਉਡਾਉਂਦਾ, ਇਹਦੇ ਤੇ ਮੁਤਲਕ ਅੱਜ ਮੈਂ ਵੀਡੀਓ ਲੈ ਕੇ ਆਇਆ। ਸਾਰੇ ਭਰਾ ਕਮੈਂਟ ਕਰੋ ਜਲਦੀ ਤੋਂ ਜਲਦੀ, ਵੀਡੀਓ ਵਧੀਆ ਲੱਗੀ ਤੇ ਐਪਰੀਸ਼ੀਏਟ ਕਰਿਓ ਤੇ ਵੀਡੀਓ ਲਾਸਟ ਤੱਕ ਯਾਰ ਵੇਖਿਆ ਕਰੋ, ਵਿੱਚ ਸਕਿਪ ਕਰਦੇ ਮੇਰੇ ਭਰਾ ਵੀਡੀਓ ਫਿਰ ਨਾ ਪਤਾ ਨਹੀਂ ਲੱਗਦਾ ਕੋਈ ਚੀਜ਼ਾਂ ਦਾ। ਤੇ ਬਹੁਤ ਵਧੀਆ ਇਹ ਚੀਜ਼ ਹੈ, ਬੜਾ ਵਧੀਆ ਖੇਡ ਪਾਣੀ, ਮੈਂ ਪੂਰਾ ਐਂਡ ਤੱਕ ਦੱਸੂੰਗਾ, ਐਡਾ ਵਧੀਆ ਤਰੀਕਾ ਦੱਸੂੰਗਾ ਵੀ ਪਤਾ ਹੀ ਨਹੀਂ, ਬਹੁਤ ਘੱਟ ਲੋਕਾਂ ਨੂੰ ਪਤਾ ਇਹਦੇ ਬਾਰੇ। ਪੁਰਾਣੇ ਉਸਤਾਦ ਇਹਦੇ ਉੱਤੇ ਹੀ ਕਬੂਤਰਾਂ ਕੋਲ ਦਿਨ ਕਰਾ ਦਿੰਦੇ ਹੁੰਦੇ, ਅੱਜ ਵੀ ਓਨਾ ਹੀ ਕਾਮਯਾਬ ਆ। ਲੇਕਿਨ ਅੱਜ ਅਸੀਂ ਗੋਲੀਆਂ ਖੁਰਾਕਾਂ ਸਾਰਿਆਂ ਦੇ ਪਿੱਛੇ ਭੱਜਦੇ ਹਾਂ, ਸ਼ਾਰਟਕਟ, ਇਹ ਵੀ ਸ਼ਾਰਟਕਟ ਹੀ ਆ, ਪਰ ਥੋੜ੍ਹੀ ਜਿਹੀ ਇਹ 'ਤੇ ਮਿਹਨਤ ਲੱਗਦੀ ਆ ਤੇ ਇਹਦਾ ਨਫੇ ਪਰ ਇਹਦੇ ਜ਼ਿਆਦੇ ਆ, ਨੁਕਸਾਨ ਕੋਈ ਨਹੀਂ ਹੈਗਾ। ਤੇ ਆਪਾਂ ਜਲਦੀ ਚੱਲਦੇ ਹਾਂ ਆਪਣੇ ਟੌਪਿਕ ਵੱਲ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਵਿਖਾਉਣਾ, ਕਬੂਤਰ ਫੜਿਆ, ਬਹੁਤ ਹੀ ਨਾਯਾਬ ਗੱਲ ਇੱਕ, ਉਹਦਾ ਮੈਂ ਤੁਹਾਨੂੰ ਕਰਾਉਣਾ ਸ਼ੌਂਕ ਤੇ ਫਿਰ ਚੱਲਦੇ ਹਾਂ ਟੌਪਿਕ ਵੱਲ। ਹਾਂਜੀ ਵੀਰ ਜੀ, welcome ਹੋ ਗਿਆ। ਆਹ ਵੇਖੋ ਜੀ ਕਬੂਤਰ ਯੌਂਸਰਾ, ਮੇਰੇ ਹਿਸਾਬ ਨਾਲ ਤੇ ਮਾਦੀ ਆ, ਇੰਨੀ ਨਾਯਾਬ ਆ ਕੋਈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਏਡੀ ਵਧੀਆ ਏ। ਹਾਈ ਫਲਾਇਰ ਕਬੂਤਰੀ ਆ, ਰੰਗ ਇਹਨੂੰ ਲੱਗਿਆ ਤੇ ਦੋ ਤੋਂ ਤਿੰਨ ਮੋਹਰਾਂ ਨੂੰ ਲੱਗੀਆਂ। ਜੇ ਕਿਸੇ ਭਰਾ ਦੀ ਹੈਗੀ ਆ ਫਿਰ ਮੈਂ ਹਰ ਵੀਡੀਓ ਨੂੰ ਨਿਸ਼ਾਨੀਆਂ ਦੱਸ ਕੇ ਆਪਣੇ ਕੋਲ ਲੈ ਸਕਦਾ ਗਾ, ਠੀਕ ਹੈ। ਆਹ ਵੇਖੋ ਜੀ, ਆਹ ਵਾ ਜੀ ਕਬੂਤਰੀ ਵੇਖੋ, ਤੇ ਆਹ ਲੱਗਾ ਜਿਹਨੂੰ ਇੱਕ ਬੰਦੇ ਰੰਗ ਤੇ ਆਹ ਲੱਗਾ ਜੋ ਦੂਜੇ ਬੰਦੇ ਰੰਗ। ਆਹ ਅੱਧੀਆਂ ਨਿਸ਼ਾਨੀਆਂ ਮੈਂ ਦੱਸਤੀਆਂ। ਬਾਕੀ ਮੇਰਾ ਭਰਾ ਜਿਹਦਾ ਵੀ ਹੈਗਾ ਵਾ, ਹੋਰ ਵੀ ਇਹਦੀ ਨਿਸ਼ਾਨੀਆਂ ਬਹੁਤ ਆ, ਦੱਸ ਕੇ ਤੇ ਮੈਨੂੰ ਲੈ ਸਕਦਾ। ਬੜੀ ਨਿਆਬ ਯਾਰ, ਬਹੁਤ ਹੀ ਵਧੀਆ ਮੈਨੂੰ ਤੇ ਕਬੂਤਰ ਲੱਗਾ। ਤੇ ਕਿਸੇ ਦਾ ਪੱਕਾ ਕਬੂਤਰ ਆ, ਜੇਠ ਉੱਡਿਆ, ਇੱਕ ਮੋਹਰ ਦੋ ਮੋਹਰ, ਮੋਹਰਾਂ ਨਹੀਂ ਮੈਂ ਵਿਖਾਉਣੀਆਂ, ਇਹੋ ਹੀ ਨਿਸ਼ਾਨੀ ਆ। ਤੇ ਜੇ ਕਿਸੇ ਦਾ ਭਰਾ ਦਾ ਹੈਗਾ ਵਾ, ਦੱਸ ਕੇ ਮੈਨੂੰ ਲੈ ਕੇ ਜਾ ਸਕਦਾ, ਕਮੈਂਟ ਕਰਕੇ ਦੱਸ ਦਿਓ ਮੇਰੇ ਭਰਾ। ਤੇ ਬਾਕੀ ਦੱਸੋ ਵੀ ਕਬੂਤਰ ਕਿਹੋ ਜਿਹਾ।
ਬਹੁਤ ਜ਼ਿਆਦਾ ਕਾਲਾ ਪੈਣ ਡਿਆ ਤੇ ਕਾਲੀ ਨੋਕ ਆ ਕੁੜੀ ਆ ਵੀ, ਕਾਲੇ ਹੀ ਇਹਦੇ ਪੰਜੇ ਆ ਵੇਖੋ। ਤੇ ਤੁਹਾਨੂੰ ਮੈਂ ਖੰਭ ਵਿਖਾਉਣਾ, ਸਭ ਤੋਂ ਤਗੜੀ ਚੀਜ਼ ਜਿਹੜੀ ਉਹ ਲਾੜ ਦੇ ਤਿੰਨ ਪਰ ਇੱਕੋ ਜਿਹਾ ਇਹਦੇ ਤੇ ਉੱਡ ਉੱਡ ਕੇ ਘਸੇ ਪਏ ਪਰ ਵੇਖੋ, ਤਿੰਨੇ ਪਰ ਇੱਕੋ ਜਿਹੇ ਲਾਟ। ਤੇ ਬਹੁਤ ਹੀ ਵਧੀਆ ਜਾਨਵਰ ਆ ਕਿਸੇ ਭਰਾ ਦਾ, ਤੇ ਦੱਸ ਕੇ ਲੈ ਸਕਦਾ। ਸਿਆਲਕੋਟੀਆਂ 'ਚ ਕਬੂਤਰ ਹੈ, ਬਹੁਤ ਹੀ ਚੰਗਾ ਕਬੂਤਰ। ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਆਪਣੇ ਟੌਪਿਕ ਵੱਲ। ਹਾਂਜੀ ਵੀਰ ਜੀ, ਹੁਣ ਆ ਜਾਓ ਜੀ ਅੱਜ ਦਾ ਟੌਪਿਕ ਸਾਡਾ ਜੀ। ਅੱਜ ਦਾ ਟੌਪਿਕ ਹੈ ਜੀ ਮੁਸ਼ਕਪੂਰ ਦੀ ਖੇਡ ਕਿਵੇਂ ਕਰਨੀ ਹੈ। ਪੁਰਾਣੇ ਉਸਤਾਦ ਮੁਸ਼ਕਪੂਰ ਕਬੂਤਰਾਂ ਨੂੰ ਕਿਵੇਂ ਲਾਉਂਦੇ ਤੇ ਇਹਦੇ ਨਾਲ ਕਿਵੇਂ ਸ਼ਾਮ ਸ਼ਾਮ ਤੱਕ ਦੀਆਂ ਪਰਵਾਜ਼ਾਂ ਲੈਂਦੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਮੁਸ਼ਕ ਕਪੂਰ, ਕਪੂਰ ਵੀ ਇਹਨੂੰ ਕਹਿ ਦਿੰਦੇ ਆਪਾਂ, ਇੱਕ ਨਿਹਾਇਤ ਹੀ ਵਧੀਆ ਚੀਜ਼ ਹੈ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ। ਇਹਨੂੰ ਘਰ ਦੇ ਵਿੱਚ ਅਸੀਂ ਅਕਸਰ ਯੂਜ਼ ਕਰਦੇ ਹਾਂ। ਇਹਨੂੰ ਬਾਲ ਕੇ ਇਹਦੀ ਸਮੈਲ ਬਹੁਤ ਤਗੜੀ ਆ, ਜਿਹੜੀਆਂ ਚੀਜ਼ਾਂ ਤੋਂ ਸਾਨੂੰ ਜਿਸ ਤਰ੍ਹਾਂ ਪਿਉਰੀਫਾਈ ਕਰਦੀ ਆ ਜਿਹੜਾ ਇਨਵਾਇਰਮੈਂਟ ਉਹਨੂੰ, ਸਾਡੇ ਘਰ ਨੂੰ, ਬਹੁਤ ਹੀ ਵਧੀਆ। ਇਹਦੇ ਹੋਰ ਵੀ ਬੜੇ ਕੰਮ। ਅਤੇ ਇਹ ਕਪੂਰ ਤੁਸੀਂ ਜਦੋਂ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਦਾ ਕਿ ਇਹਦਾ ਫੰਕਸ਼ਨ ਕੀ ਹੈ, ਕਬੂਤਰਾਂ ਨੂੰ ਕਿਵੇਂ ਕੰਮ ਕਰਦਾ। ਇਹ ਗਬ ਦਿਮਾਗ ਨੂੰ ਕਬੂਤਰ ਦੇ ਨੂੰ ਇੰਨਾ ਤਰੋਤਾਜ਼ਾ ਕਰਦਾ ਨਾ ਵੀ ਕਬੂਤਰ ਨੂੰ ਥਕਾਨ ਹੀ ਨਹੀਂ ਮਹਿਸੂਸ ਹੁੰਦੀ। ਅਤੇ ਇਹਦੀ ਖੁਸ਼ਬੂ ਵੀ ਇੰਨੀ ਜ਼ਿਆਦਾ ਚੰਗੀ ਹੈ, ਖੁਸ਼ਬੂ ਦੇ ਨਾਲ ਹੀ ਕਬੂਤਰ ਉੱਡੀ ਜਾਂਦਾ। ਠੀਕ ਹੈ ਜੀ। ਅਤੇ ਇਹ ਇਹਦਾ ਫੰਕਸ਼ਨ ਆ, ਇਹ ਵਰਕ ਕਰਦਾ ਕਬੂਤਰ 'ਤੇ। ਹੁਣ ਮੈਂ ਤੁਹਾਨੂੰ ਦੱਸਦਾ ਵਾਂ ਕਿ ਬਣਾਉਣ ਦਾ ਕਿਵੇਂ ਨੁਸਖਾ, ਕਿਵੇਂ ਬਣਾਉਣਾ ਅਤੇ ਕਿਵੇਂ ਇਹਨੂੰ ਯੂਜ਼ ਕਰਨਾ। ਸਭ ਤੋਂ ਪਹਿਲਾਂ ਵੀਰ ਜੀ ਕਪੂਰ ਤੁਸੀਂ ਲੈਣਾ ਵਾ ਇੱਕ ਟਿੱਕੀ। ਹੁਣ ਤੁਸੀਂ ਕਹੋਗੇ ਕਪੂਰ ਆਹ ਨਹੀਂ ਕਪੂਰ ਜਿਹੜਾ ਆਮ ਦੁਕਾਨਾਂ ਤੋਂ ਮਿਲਦਾ ਪੁੜੀਆਂ 'ਚ ਪਿਆ, ਇਹ ਵੀਰ ਜੀ ਕਪੂਰ ਨਕਲੀ ਕਪੂਰ ਹੈ, ਇਹ ਕਪੂਰ ਦਾ ਕੰਮ ਨਹੀਂ ਹੁੰਦਾ ਵੇ ਕੋਈ ਵੀ। ਕਪੂਰ ਦਾ ਨਾਂ ਤੁਹਾਨੂੰ ਮੈਂ ਦੱਸ ਦੇਣਾ, ਪੰਸਾਰੀ ਕੋਲ ਚੱਲ ਜਾਓ, ਤੁਹਾਨੂੰ ਇੱਕ ਨੰਬਰ ਕਪੂਰ ਮਿਲ ਜੂ। ਥੋੜ੍ਹਾ ਮਹਿੰਗਾ ਹੋਊ ਪਰ ਇੱਕ ਨੰਬਰ ਕਪੂਰ ਹੋਊਗਾ। ਉਹ 'ਚ ਕਪੂਰ ਦੀ ਕੁਆਲਿਟੀ ਹੰਡਰਡ ਪਰਸੈਂਟ ਕਪੂਰ ਹੁੰਦਾ ਉਹ 'ਚ। ਤੁਸੀਂ ਪੰਸਾਰੀ ਕੋਲ ਕਿਸੇ ਕੋਲ ਵੀ ਚੱਲ ਜਾਓ, ਉਹਨੂੰ ਕਹੋ ਵੀ ਭੀਮ ਸੈਨੀ ਕਪੂਰ ਮੈਨੂੰ ਚਾਹੀਦਾ। ਕੀ ਨਾਂ ਜੀ? ਭੀਮ ਸੈਨੀ ਕਪੂਰ। ਸਭ ਤੋਂ ਵਧੀਆ ਕਪੂਰ, ਸਭ ਤੋਂ ਵਧੀਆ ਕੁਆਲਿਟੀ 'ਚ ਮੰਨਿਆ ਜਾਂਦਾ। ਠੀਕ ਹੈ ਜੀ। ਉਹਦੀ ਟਿੱਕੀਆਂ ਐਡੀਆਂ ਐਡੀਆਂ ਵੀ ਹੁੰਦੀਆਂ, ਐਡੀ ਐਡੀਆਂ ਵੀ ਹੁੰਦੀਆਂ, ਐਡੀਆਂ ਵੀ। ਕੋਸ਼ਿਸ਼ ਕਰੋ ਐਡੀ ਟਿੱਕੀ, ਐਡੀ ਵੱਡੀਆਂ ਡਲੀਆਂ ਲੈ ਕੇ ਤੁਸੀਂ ਆਉਣੀਆਂ। ਦੋ ਤਿੰਨ ਤੁਸੀਂ ਡਲੀਆਂ ਉਹਦੀਆਂ ਲੈ ਆਉਣੀਆਂ। ਠੀਕ ਹੈ ਵੀਰ ਜੀ। ਹੁਣ ਸਭ ਤੋਂ ਪਹਿਲਾਂ ਆ ਜਾਂਦਾ ਜੀ ਇਹਨੂੰ ਮਾਰਨ ਦਾ। ਕਈ ਤਾਂ ਯਾਰ ਇਸ ਤਰ੍ਹਾਂ ਸੁੱਕਾ ਹੀ ਦੇਈ ਜਾਂਦੇ, ਕਈ ਐਂ ਕਬੂਤਰਾਂ ਨੂੰ ਮੂੰਹ 'ਚ ਨਾ, ਸਭ ਤੋਂ ਗਲਤ ਤਰੀਕੇ ਹੈ। ਕਪੂਰ ਜਦੋਂ ਵੀ ਲੈਣਾ, ਸਭ ਤੋਂ ਪਹਿਲਾਂ ਕਪੂਰ ਨੂੰ ਮਾਰਨਾ ਪੈਂਦਾ। ਮਾਰਨ ਦੇ ਵੀ ਅਲੱਗ-ਅਲੱਗ ਤਰੀਕੇ ਆ, ਕੋਈ ਤਵਿਆਂ 'ਤੇ ਮਾਰਦਾ, ਕੋਈ ਆਟੇ 'ਤੇ ਮਾਰਦਾ, ਲੇਕਿਨ ਜਿਹੜਾ ਮੈਂ ਤਰੀਕਾ ਦੱਸਾਂਗਾ ਸਭ ਤੋਂ ਵਧੀਆ ਅਤੇ ਸਭ ਤੋਂ ਕਿਫਾਇਤੀ ਤਰੀਕਾ। ਕਰਨਾ ਕੀ ਵੀਰ ਜੀ, ਤੁਸੀਂ ਕਪੂਰ ਦੀ ਟਿੱਕੀ ਲੈ ਲੈਣੀ ਆ, ਇੱਕ ਨਾ ਗਲਾਸ ਪਾਣੀ ਦਾ ਭਰ ਲੈਣਾ ਵਾ, ਸਿਲਵਰ ਦਾ ਗਲਾਸ ਹੋਵੇ ਜਾਂ ਕੱਚ ਦਾ ਗਲਾਸ ਨਹੀਂ ਹੋਣਾ ਚਾਹੀਦਾ, ਤੁਸੀਂ ਮਤਲਬ ਜਿਹਦਾ ਮੂੰਹ ਥੋੜ੍ਹਾ ਛੋਟਾ ਹੋਵੇ।
ਉਹਦੇ ਵਿੱਚ ਤੁਸੀਂ ਟਿੱਕੀ ਵੀਰ ਜੀ ਰੱਖ ਦੇਣੀ ਹੈ ਕਪੂਰ ਦੀ, ਇਹਨੇ ਪਾਣੀ ਦੇ ਵਿੱਚ ਤਰ ਜਾਣਾ। ਸਭ ਤੋਂ ਵੱਡੀ ਇਹਦੀ ਨਿਸ਼ਾਨੀ ਪਿਓਰਟੀ ਦੀ, ਤਰ ਜਾਣਾ। ਉਸ ਤੋਂ ਵੀ ਜ਼ਿਆਦਾ ਪਿਓਰਟੀ ਦੀ ਨਿਸ਼ਾਨੀ ਕੀ, ਮੈਂ ਤੁਹਾਨੂੰ ਅੱਗੇ ਦੱਸਦਾ। ਜਦੋਂ ਪਾਣੀ 'ਚ ਤਰ ਗਈ, ਤੁਸੀਂ ਕੀ ਕਰਨਾ, ਤੀਲੀ ਬਾਲਣੀ ਮੱਚ ਦੀ, ਉਹਦੇ ਉਹਨੂੰ ਅੱਗ ਲਾ ਦੇਣੀ ਅਤੇ ਵੀਰ ਜੀ ਉਹਨੂੰ ਅੱਗ ਵੀ ਲੱਗ ਜੂਗੀ ਅਤੇ ਉਹਨੂੰ ਕੋਈ ਪਰਵਾਹ ਨਹੀਂ ਆ, ਪਾਣੀ ਦੇ ਵਿੱਚ ਵੀ ਐਂ ਬਲੂਗਾ ਵੀ ਜਿਵੇਂ ਮਿੱਟੀ ਦਾ ਤੇਲ ਨੂੰ ਅੱਗ ਲੱਗੀ ਹੁੰਦੀ ਹੈ। ਤੁਸੀਂ ਬਲਣ ਦੇਣਾ, ਬਲੀ ਜਾਣਾ, ਬਲੀ ਜਾਣਾ, ਬਲ ਕੇ ਉਹਨੇ ਜਦੋਂ ਖਤਮ ਹੋ ਜਾਣਾ ਨਾ ਤੇ ਉਹਦੀ ਸਵਾਹ ਜਿਹੀ ਉੱਤੇ ਰਹਿ ਜਾਣੀ ਆ ਪਾਣੀ ਦੇ। ਉਹ ਜਿਹੜੀ ਸਵਾਹ ਆ ਨਾ ਵੀਰ ਜੀ, ਉਹ ਮਰਿਆ ਕਪੂਰ ਹੈ। ਉਹ ਕਪੂਰ ਸਵਾਹ ਨੂੰ ਤੁਸੀਂ ਕਿਸੇ ਚਮਚੇ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਲਾਹ ਕੇ ਅਤੇ ਕਿਸੇ ਬਰਤਨ 'ਚ, ਕਿਸੇ ਪਲੇਟ 'ਚ ਕੱਢ ਲੈਣੀ। ਉਹ ਕੁਛ ਹੀ ਸਮੇਂ ਦੇ ਵਿੱਚ ਜਿਹੜੀ ਸਵਾਹ ਨਾ ਇੱਕ ਖੁਸ਼ਕ ਹੋ ਜਾਣੀ ਬਿਲਕੁਲ, ਪਾਣੀ ਪੂਣੀ ਦਾ ਬਿਲਕੁਲ ਸੁੱਕ ਜਾਣਾ ਅਤੇ ਉਹਨੂੰ ਕਿਸੇ ਡੱਬੀ 'ਚ ਸੇਵ ਕਰਕੇ ਤੁਸੀਂ ਰੱਖ ਲੈਣਾ। ਉਹੋ ਹੀ ਤੁਹਾਡਾ ਸਭ ਤੋਂ ਮੇਨ ਚੀਜ਼ ਆ, ਉਹੋ ਹੀ ਤੁਹਾਡੇ ਕੰਮ ਆਉਣੀ, ਉਹਨੇ ਤੁਹਾਡਾ ਕਬੂਤਰ ਉਡਾਉਣਾ। ਹੁਣ ਵੀਰ ਜੀ ਕਪੂਰ ਆਪਾਂ ਮਾਰ ਲਿਆ, ਹੁਣ ਕਪੂਰ ਨੂੰ ਲਾਉਣ ਦਾ ਤਰੀਕਾ ਕੀ ਆ? ਲਾਉਣ ਦੇ ਤਰੀਕੇ ਵੀ ਅਲੱਗ-ਅਲੱਗ, ਲੇਕਿਨ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸੂ ਲਾਉਣ ਦਾ, ਬਹੁਤ ਹੀ ਅਜਮੂਦਾ ਅਤੇ ਬਹੁਤ ਹੀ ਵਧੀਆ ਤਰੀਕਾ। ਕਰਨਾ ਕੀ, ਕਬੂਤਰ ਨੂੰ ਜਿਵੇਂ ਤੁਸੀਂ ਸਾਂਭਦੇ ਤੁਰੇ ਆਉਂਦੇ ਸਾਂਭੀ ਜਾਣਾ, ਜਿਵੇਂ ਵੀ ਤੁਸੀਂ ਸਾਂਭ, ਜਿਵੇਂ ਮੈਂ ਪਿੱਛੇ ਵੀਡੀਓ ਵੀ ਪਾਈ ਆ, ਜੇ ਕਿਸੇ ਭਰਾ ਨੇ ਵੇਖਣੀ ਆ ਸਾਂਭ ਦੀਆਂ ਵੀਡੀਓ ਵੇਖ ਲਓ ਪਿੱਛੋਂ ਕਬੂਤਰ ਕਿਵੇਂ ਤਿਆਰ ਕਰਨਾ। ਅਤੇ ਜੇ ਨਹੀਂ ਕਿਸੇ ਨੂੰ ਪਤਾ ਤਾਂ ਉਹ ਪਿੱਛੇ ਆਪਣੇ ਵੀਡੀਓ ਚੈਨਲ 'ਤੇ ਹੈਗੀਆਂ, ਤੁਸੀਂ ਵੇਖ ਸਕਦੇ ਹੋ। ਵੀਡੀਓ ਵੀਰ ਜੀ ਪੂਰੀ ਵੇਖਿਓ, ਸਕਿੱਪ ਨਾ ਕਰਿਓ, ਬਹੁਤ ਹੀ ਵਧੀਆ ਨੁਕਤਾ ਤੁਹਾਨੂੰ ਮੈਂ ਦੱਸ ਰਿਹਾ ਅੱਜ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਪਣੇ ਨੂੰ, pigeon Unplugged ਨੂੰ। ਜਿਹੜਾ ਵੀਰ ਜੀ ਉਹ ਸਵਾਹ ਆ, ਉਹ ਲੈ ਕੇ ਕਿਸੇ ਡੱਬੀ ਸੇਵ ਕਰਕੇ ਰੱਖ ਲੈਣੀ ਤੁਸੀਂ, ਡਸਟ ਜਿਹੀ ਹੁੰਦੀ ਆ। ਫਿਰ ਤੁਸੀਂ ਕਰਨਾ ਵੀ ਕੋਈ ਵੀ ਗੋਲੀ ਜਿਹੜੀ ਵੀ ਤੁਸੀਂ ਕਬੂਤਰ ਲਾਉਂਦੇ ਯਾਰ, ਉਹ ਗੋਲੀ ਲੈ ਲੈਣੀ ਆ। ਉਹ ਗੋਲੀ ਨਹੀਂ ਤੁਹਾਨੂੰ ਬਣਾਉਣੀ ਆਉਂਦੀ, ਉਹ ਵੀ ਆਪਣੇ ਚੈਨਲ 'ਤੇ ਪਿੱਛੇ ਮੈਂ ਦੱਸੀ ਗਈ ਹੈ ਯਾਰ। ਜੇ ਕਿਸੇ ਕੋਲ ਗੋਲੀ ਨਹੀਂ ਵੀ ਹੈਗੀ ਨਾ, ਤੇ ਐਡੀ ਕੁ ਬਰੀਕ ਤੁਸੀਂ ਆਟੇ ਦੀ ਗੋਲੀ ਵੱਟ ਲੈਣੀ ਆ ਰਾਤ ਨੂੰ, ਸ਼ਾਮ ਨੂੰ ਆਟੇ ਦੀ ਗੋਲੀ ਵੱਟ ਕੇ ਥੋੜ੍ਹਾ ਜਿਹਾ ਉਹਨੂੰ ਟਿੱਕੀ ਜਿਹੀ ਬਣਾ ਲੈਣੀ। ਅਤੇ ਜਿਹੜਾ ਕਪੂਰ ਆ ਵੀਰ ਜੀ, ਕਦੇ ਵੀ ਹੱਥ ਨਾਲ ਫੜ ਕੇ ਨਹੀਂ ਵਿੱਚ ਪਾਉਣਾ। ਡੱਬੇ ਢੱਕਣ ਖੋਲ੍ਹਣਾ, ਇੱਕ ਚਿਮਟੀ ਆਉਂਦੀ ਆ, ਉਹਦੇ ਨਾਲ ਭਰਨੀ ਆ। ਜੇ ਟੁਕੜਾ ਕੋਈ ਟੁਕੜਾ ਰੱਖ ਦੇਣਾ, ਨਹੀਂ ਤੇ ਇਤਰ ਰੱਖ ਕੇ ਗੋਲੀ ਬੰਦ ਕਰਕੇ ਅਤੇ ਉਹਨੂੰ ਸੁਕਾ ਲੈਣਾ। ਤੁਸੀਂ ਤਵੇ 'ਤੇ ਸੁਕਾ ਲਓ ਜਾਂ ਊਂ ਸੁੱਕੇ ਆਟੇ ਲਓ, ਸਵੇਰ ਤੱਕ ਸੁੱਕ ਜੂਗੀ ਉਹ। ਸਵੇਰੇ ਵੀਰ ਜੀ ਜਦੋਂ ਕਬੂਤਰ ਤੁਸੀਂ ਫੜਨਾ ਵਾ, ਜਿੰਨਾ ਤੁਸੀਂ ਕਬੂਤਰ ਨੂੰ ਪਾਣੀ ਦੇ ਕੇ ਉਡਾਉਂਦੇ ਜੋ, ਕਬੂਤਰ ਤੁਹਾਡਾ ਫੜਕਾਂ 'ਚ ਹੋਣਾ ਚਾਹੀਦਾ, ਵਧੀਆ ਤਿਆਰੀ 'ਚ ਹੋਣਾ ਚਾਹੀਦਾ। ਉਦੋਂ ਨੂੰ ਵੀਹ ਐਮ ਐਲ ਪਾਣੀ ਵਧਾ ਕੇ ਦਿਓ ਉਹਨੂੰ। ਜੇ ਦਸ ਦਿੰਦੇ ਜੋ ਤੀਹ ਦੇ ਦਿਓ, ਜੇ ਵੀਹ ਐਮ ਐਲ ਤੇ ਉਹਨੂੰ ਚਾਲੀ ਐਮ ਐਲ ਪਾਣੀ ਦੇ ਕੇ ਦਿਓ, ਜੇ ਤੀਹ ਤੇ ਉਹਨੂੰ ਪੰਜਾਹ ਐਮ ਐਲ ਪਾਣੀ ਦੇ ਕੇ ਦਿਓ। ਗੋਲੀ ਦਿਓ, ਉੱਤੋਂ ਦੀ ਪਾਣੀ ਦੇ ਦਿਓ ਅਤੇ ਘੜੀ ਕੁ ਕਬੂਤਰ ਨੂੰ ਤਰਾਓ ਫਰਾਓ ਅਤੇ ਉਸ ਤੋਂ ਬਾਅਦ ਕਬੂਤਰ ਨੂੰ ਪੱਲਾ ਮਾਰ ਦਿਓ। ਤੁਸੀਂ ਹੈਰਾਨ ਰਹਿ ਜਾਓਗੇ ਵੀ ਕਬੂਤਰ ਤੁਹਾਨੂੰ ਐਂ ਉੱਡ ਕੇ ਦਿਖਾਊਗਾ ਜਿਵੇਂ ਤੁਸੀਂ ਕਹੋ ਵੀ ਕਬੂਤਰ ਨੂੰ ਅੱਜ ਹੋ ਕੀ ਗਿਆ।
ਇਸ ਤੋਂ ਵੀ ਜ਼ਿਆਦਾ ਤੁਸੀਂ ਉਡਾਉਣਾ ਚਾਹੁੰਦੇ ਕਬੂਤਰ, ਵੀ ਕਬੂਤਰ ਖੁੱਡੇ ਨੂੰ ਆਵੇ ਤੇ ਫਿਰ ਤਾਂਹ ਨੂੰ ਜਾਵੇ, ਕਰਨਾ ਕੀ, ਚੁੰਮਟੀ ਦੇ ਨਾਲ ਹੀ ਕੱਚਾ ਕਪੂਰ, ਜਿਹੜਾ ਕਪੂਰ ਮਰਿਆ ਨਾ ਹੋਵੇ, ਉਹਨੂੰ ਪਾਊਡਰ ਕਰ ਲੈਣਾ। ਚੁੰਮਟੀ ਦੇ ਨਾਲ ਫੜ ਕੇ ਜਦੋਂ ਕਬੂਤਰ ਸਾਰਾ ਹੋ ਗਿਆ ਤਿਆਰ, ਥੋੜ੍ਹਾ ਜਿਹਾ ਚੁੰਮਟੀ ਨਾਲ ਫੜ ਕੇ ਉਹਦੇ ਇੱਥੇ ਪਿੱਛੇ ਮੋਢੇ 'ਤੇ ਲਾ ਦੇਣਾ, ਇਹ ਮੋਢੇ 'ਤੇ ਲਾ ਦੇਣਾ ਬਸ, ਚੁੰਝ ਨੂੰ ਨਹੀਂ ਲੱਗਣਾ ਚਾਹੀਦਾ, ਤੇ ਕਬੂਤਰ ਛੱਡ ਦਿਓ ਵੀਰ ਜੀ, ਰਿਜ਼ਲਟ ਆਊਟਸਟੈਂਡਿੰਗ। ਕੋਈ ਦਵਾਈ ਨਹੀਂ, ਕੋਈ ਦਾ ਕੁਛ ਨਹੀਂ, ਕਬੂਤਰ ਫੜਕਾਂ 'ਤੇ ਲੱਗਾ ਹੋਣਾ ਚਾਹੀਦਾ ਤੇ ਕਬੂਤਰ ਤੁਹਾਡਾ ਉੱਡ ਕੇ ਬਹੂਗਾ। ਜਿਵੇਂ ਜਿਵੇਂ ਹਵਾ ਵਗੂ ਨਾ ਵੀਰ ਜੀ, ਤੇ ਤਿਵੇਂ ਤਿਵੇਂ ਕਬੂਤਰ ਕਹੂਗਾ ਵੀ ਪਿੱਛੇ ਹੋ ਜਾਓ ਅੱਜ ਸਾਰੇ। ਇਹ ਹਵਾ ਦੇ ਵਿੱਚ ਇੰਨਾ ਕਾਮਯਾਬ ਨੁਸਖਾ ਵੀਰ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਿੱਧਰ ਨੂੰ ਹਵਾ ਵਗਦੀ ਨਾ, ਕਬੂਤਰ ਉਲਟੇ ਸਾਈਡ ਨੂੰ ਚੜ੍ਹ ਚੜ੍ਹ ਕੇ ਉੱਡੂਗਾ ਤੇ ਠਾਪਾਂ ਮਾਰ ਮਾਰ ਕੇ ਉੱਡੂ ਕਬੂਤਰ। ਇੰਨਾ ਵਧੀਆ ਨੁਕਤਾ ਵਾ। ਤੇ ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਸਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬੈਲ ਆਈਕਨ ਨੂੰ ਦਬਾ ਦਿਓ ਤੁਹਾਨੂੰ ਆਉਣ ਵਾਲੀ ਵੀਡੀਓ ਜਲਦੀ ਮਿਲ ਸਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿਵੇਂ ਲੱਗਾ ਨੁਕਤਾ ਤੁਹਾਨੂੰ, ਤੇ ਅੱਗੇ ਜੇ ਕੋਈ ਵਧੀਆ ਨੁਕਤਾ ਤੁਸੀਂ ਚਾਹੁੰਦੇ ਮੈਂ ਹੋਰ ਦੇਵਾਂ ਤੇ ਕਮੈਂਟ ਕਰਕੇ ਦੱਸੋ ਜ਼ਰੂਰ, ਆਪਾਂ ਤੁਹਾਨੂੰ ਵੀਡੀਓ ਦੇ ਮੁਤੱਲਕ ਦੇਵਾਂਗੇ। ਤੇ ਇੰਨਾ ਹੀ ਕਹਿੰਦਾ ਮੈਂ ਵੀਡੀਓ ਅੱਜ ਸਮਾਪਤ ਕਰਦਾ, ਵੀਡੀਓ ਲੰਮੀ ਹੋ ਜਾਂਦੀ ਫਿਰ ਸੱਜਣ ਭਰਾ ਵਹਿੰਦੇ ਨਹੀਂ। ਚੈਨਲ ਨੂੰ ਲਾਈਕ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਯਾਰ, ਠੀਕ ਹੈ। ਤੇ ਇੰਨਾ ਹੀ ਕਹਿੰਦੇ ਅੱਜ ਦਾ ਟੌਪਿਕ ਸਮਾਪਤ ਕਰਦੇ ਹਾਂ। ਰੱਬ ਰਾਖਾ, ਫਿਰ ਮਿਲਾਂਗੇ। ਧੰਨਵਾਦ ਜੀ।